ਹਾਂਜੀ ਆਂਟੀ, ਕੀ ਨਾਮ ਆ ਤੁਹਾਡਾ?
ਸਰਬਜੀਤ ਕੌਰ।
ਕਿੱਥੇ ਰਹਿੰਦੇ ਆ?
ਗੁਰਾਇਆ।
ਮਹੱਲਾ ਕਿਹੜਾ?
ਰਵਿਦਾਸ ਨਗਰ, ਰੁੜਕਾ ਰੋਡ, ਗੁਰਾਇਆ।
ਸਨੈਚਿੰਗ ਹੋਈ ਹੈ, ਕੀ ਸਨੈਚਿੰਗ ਹੋਇਆ?
ਅਸੀਂ ਕੱਪੜੇ ਲੈਣ ਆਏ ਸੀਗੇ ਬਾਬੇ ਡੀਪੂ ਵਾਲੇ ਦੇ ਤੇ ਬਾਹਰ ਖੜੇ ਸੀ, ਦੋ ਜਾਣੇ ਮੁੰਡੇ ਐਕਟਿਵਾ ਤੇ ਆਏ ਆ ਤੇ ਪਰਸ ਖੋਹ ਕੇ ਲੈ ਗਏ। ਹਾਂਜੀ।
ਪਰਸ 'ਚ ਕੀ ਸੀ?
ਉਹਦੇ ਉਹਦੇ ਵਿੱਚ ਫੋਨ ਸੀਗਾ, ਪੈਸੇ ਸੀ ਥੋੜੇ ਜਿਹੇ ਤੇ ਆਧਾਰ ਕਾਰਡ ਸੀਗਾ।
ਪੁਲਿਸ ਨੂੰ ਦੱਸਤਾ?
ਹਾਂਜੀ।
ਕੀ ਕਹਿੰਦੇ ਪੁਲਿਸ?
ਉਹ ਕਹਿੰਦੇ ਕੋਈ ਨਹੀਂ, ਕਾਰਵਾਈ ਕਰਾਂਗੇ। ਹਾਂਜੀ।
ਕਿੰਨੇ ਕੁ ਟਾਈਮ ਦੀ ਗੱਲ ਆ?
ਸਾਢੇ ਕੁ ਤਿੰਨ ਵਜੇ ਦੀ।
ਠੀਕ। ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ?
ਰੋਸ਼ਨ ਲਾਲ ਭਾਜੀ।
ਆ ਸਨੈਚਿੰਗ ਹੋਈ ਭਾਜੀ, ਦੱਸਿਓ ਮੈਨੂੰ।
ਹਾਂਜੀ ਭਾਜੀ, ਮੈਨੂੰ ਵਾਈਫ ਦਾ ਫੋਨ ਆਇਆ ਸੀਗਾ, ਮੈਂ ਕੰਮ ਵੱਲੇ ਸੀਗਾ ਤੇ ਮੈਨੂੰ ਫਿਰ ਫੋਨ ਆਇਆ, ਮੈਂ ਉਸੇ ਟਾਈਮ ਦਾ ਆ ਗਿਆ ਪੰਜ ਮਿੰਟ ਦੇ ਵਿੱਚ। ਤਾਂ ਅਸੀਂ ਨਹੀਂ ਫਿਰ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਇੱਦਾਂ ਸਾਡੇ ਨਾਲ ਹੋਈ ਆ ਤੇ ਬਾਹਰ ਇਹ ਖੜੇ ਸੀਗੇ ਜਿੱਦਾਂ, ਤੇ ਉਸ ਤੋਂ ਬਾਅਦ ਜਦੋਂ ਮੁੰਡੇ ਆਏ ਆ, ਅ, ਸਕੂਟਰੀ ਤੇ ਆਏ ਆ, ਉਹਨੀ ਬਸ ਇਹਨਾਂ ਪਰਸ ਖੋਹ ਕੇ ਇੱਕ ਮਿੰਟ ਇੱਕ ਮਿੰਟ ਸਕਿੰਟਾਂ ਵਿੱਚ ਜਾਣੀ ਕਿ ਚਲੇ ਗਏ ਜੀ। ਬਸ ਇੰਨਾ ਹੀ ਹੋਇਆ ਜੀ।